ਸਤਿ ਸ਼੍ਰੀ ਅਕਾਲ ਜੀ ਸਾਰਿਆ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿਛਲੇ ਵਲੋਗਾਂ ਨੂੰ ਇੰਨਾ ਪਿਆਰ ਦਿੱਤਾ, ਬੜਾ ਵਧੀਆ ਲੱਗਾ ਜੀ।
ਪਿਆਰ ਦਿੱਤਾ।
ਤੇ ਜੀ ਅੱਜ ਅਸੀਂ ਇੱਕ ਬੇਨਤੀ ਕਰਨੀ ਹੈ ਛੋਟੀ ਜੀ ਤੁਹਾਡੇ ਸਾਰਿਆਂ ਨਾਲ ਵੀ ਤੁਸੀਂ ਸਾਡਾ ਪਰਿਵਾਰ ਹੋ ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵਾ ਵੀ ਇਹ ਦਿਹਾੜੇ ਕਿਹੜੇ ਚੱਲਦੇ ਪਏ ਆ, ਕਿਹੜੇ ਦਿਨ ਚੱਲਦੇ ਪਏ ਆ।
ਤਾਂ
ਤੇ ਇਹ ਵਲੋਗ ਅੱਜ ਜੀ 20 ਦਸੰਬਰ, 20 ਦਸੰਬਰ 6 ਪੋ ਤੇ ਇਹ ਅਸੀਂ ਸ਼ੂਟ ਕਰਨ ਡੇ ਆ ਜੀ, ਕਿਉਂਕਿ ਅਸੀਂ ਜੀ ਹੁਣ 10 ਦਿਨ ਵਲੋਗ ਨਹੀਂ ਪਾਵਾਂਗੇ।
6 ਪੋਹ।
ਜੇ ਤੁਸੀਂ ਚਾਹੋ ਤਾਂ ਅਸੀਂ 6 ਪੋ, 7 ਪੋ, 8 ਪੋ, ਜੋ ਜੋ ਇਤਿਹਾਸ ਸੀ ਉਹ ਡੇ ਬਾਈ ਡੇ ਮੈਂ ਛੋਟੇ ਛੋਟੇ ਕਲਿੱਪਾਂ ਬਣਾ ਕੇ ਪਾਉਂਦਾ ਰਵਾਂਗਾ। ਤੇ ਪਰ ਜੀ ਕੋਸ਼ਿਸ਼
ਕੋਈ ਮਤਲਬ ਅਸੀਂ ਨਾ ਕੋਈ ਇਹੋ ਜਿਹਾ ਜਿੱਦਾਂ ਆਪਣਾ ਘਰ ਦਾ ਕੋਈ ਕੁਛ ਵੀ ਅਸੀਂ ਨਾ ਕਰਾਂਗੇ, ਨਾ ਕੋਈ ਮਤਲਬ ਅਸੀਂ ਸਭ
ਪ੍ਰੋਗਰਾਮ ਕੋਈ ਜਾਂ ਕੁਛ ਵੀ।
ਜ਼ਰੂਰੀ ਨਹੀਂ ਕਿ ਵੀ ਜੇ ਅਸੀਂ ਵਲੋਗ ਨਹੀਂ ਪਾਉਣ ਡੇ ਤੇ ਅਸੀਂ ਸ਼ਾਇਦ ਇੰਜੋਇਮੈਂਟ ਕਰਾਂਗੇ, ਨਹੀਂ ਜੀ, ਇਹੋ ਜਿਹਾ ਕੁਛ ਨਹੀਂ।
ਨੂੰ ਇਹੋ ਹੀ ਹੱਥ ਜੋੜ ਇੰਜੋਇਮੈਂਟ ਅਸੀਂ ਕਰਨਾ ਹੀ ਨਹੀਂ। ਅੱਜ ਸੁਖਦੀਪ ਦਾ ਬਰਥਡੇ ਸੀ, ਜੇ ਕਰਨਾ ਹੁੰਦਾ ਅਸੀਂ ਅੱਜ ਕਰ ਸਕਦੇ, ਪਰ ਨਹੀਂ।
ਇਹ ਦਿਨ ਵਾ ਜੀ, ਹਾਂਜੀ, ਭਾਬੀ ਦਾ ਬਰਥਡੇ ਸੀ, ਅਸੀਂ ਉਹ ਵੀ ਸੈਲੀਬ੍ਰੇਟ ਕਰ ਸਕਦੇ ਸੀ।
ਉਹ ਸਭ ਤੋਂ ਵੱਡੀ ਗੱਲ ਜਿਹੜੀ ਸਿੱਖਾਂ ਵਾਸਤੇ ਉਹ ਮਤਲਬ ਅਸੀਂ ਹਾਂਜੀ।
ਜਿਹੜੇ ਦਿਹਾੜੇ ਚੱਲਦੇ ਪਏ ਆ ਸਾਡੇ ਸਿੱਖੀ ਇਤਿਹਾਸ ਬਾਰੇ। ਤੇ ਜੀ 6 ਪੋਹ ਦੀ ਰਾਤ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ।
ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ।
ਤੇ ਅੱਜ ਦੀ ਰਾਤ ਉਹ ਰਾਤ ਆ, ਮਤਲਬ 20 ਦਸੰਬਰ ਦੀ। ਇਹ ਵਲੌਗ ਤਾਂ ਚਲੋ 21 ਦਸੰਬਰ ਨੂੰ ਪਾਉਣਾ ਵਾ ਮੈਂ, ਤੇ 20 ਦਸੰਬਰ ਦੀ ਤੇ ਡੇ ਬਾਏ ਡੇ ਮੈਂ ਛੋਟੀ ਜਿਹੀ ਕਲਿੱਪ ਹਰੇਕ ਦਿਨ ਦੇ ਇਤਿਹਾਸ ਬਾਰੇ ਥੋੜ੍ਹੀ ਥੋੜ੍ਹੀ ਕਲਿੱਪ ਤੁਹਾਨੂੰ ਦੱਸੀ ਜਾਊਂਗਾ। ਤੇ ਬਾਕੀ ਜੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਜਿਹੜੇ ਬਾਹਰ ਅੰਦਰ ਰਹਿੰਦੇ ਉਹਨਾਂ ਨੂੰ ਇਹਨਾਂ ਦਿਨਾਂ ਬਾਰੇ ਜ਼ਰੂਰ ਦੱਸੋ ਕਿ ਇਹ ਜਿਹੜੇ ਦਿਨ ਵਾ ਇਹ ਸਾਡੇ ਲਈ ਕਿੰਨੇ ਜ਼ਰੂਰੀ ਆ ਤੇ ਇਸ ਦਸੰਬਰ ਮਹੀਨੇ 'ਚ ਸਾਡੇ ਨਾਲ ਕੀ ਹੋਇਆ, ਕੀ ਕਿਵੇਂ, ਜੋ ਸਭ ਕੁਝ ਉਹਨਾਂ ਬੱਚਿਆਂ ਆਪਣਿਆਂ ਨੂੰ ਦੱਸੋ, ਕਿਉਂਕਿ ਜੇ ਅਸੀਂ ਨਹੀਂ ਦੱਸਾਂਗੇ ਤੁਹਾਨੂੰ ਕਿਸੇ ਦੂਸਰੇ ਨੇ ਨਹੀਂ ਦੱਸਣਾ।
ਜ਼ਰੂਰ ਦੱਸੋ, ਸਿੱਖ ਇਤਿਹਾਸ ਬਹੁਤ ਵੱਡਾ। ਸਾਡੇ ਬੱਚੇ ਸਿੱਖੀ ਨਾਲ ਕਿੱਦਾਂ ਜੁੜਨਗੇ, ਹੈ ਨਾ? ਮਤਲਬ ਕਿ ਕਈ ਭੈਣ ਭਰਾ ਸਾਡੇ ਸਿੱਖ ਭਰਾ ਭੈਣ ਭਰਾ ਹੋ ਕੇ ਵੀ ਬਾਹਰਲੇ ਮੁਲਕਾਂ ਦੇ ਵਿੱਚ ਕ੍ਰਿਸਮਸ ਡੇ ਮਨਾਉਂਦੇ ਆ, ਜੋ ਸਾਡੇ ਵਾਸਤੇ ਬਹੁਤ ਵੱਡੀ ਸ਼ਰਮ ਦੀ ਗੱਲ ਵਾ। ਆ ਸਾਰੇ ਧਰਮ ਆਪੋ ਆਪਣੀ ਜਗ੍ਹਾ ਤੇ, ਪਰ
ਬੱਚੇ ਆ ਜੀ, ਨਹੀਂ ਜੀ, ਜਿਹੜੇ ਬੱਚੇ ਆ ਨਾ, ਬੱਚਿਆਂ ਨੂੰ ਮਤਲਬ ਬੱਚਿਆਂ ਦੇ ਅਕੋਰਡਿੰਗ ਵੇਖਿਆ ਜਾਵੇ, ਬੱਚਿਆਂ ਨੂੰ ਉਹ ਚੀਜ਼ ਹੁੰਦੀ ਆ ਸੈਲੀਬ੍ਰੇਸ਼ਨ ਵਗੈਰਾ, ਹਨਾ।
ਹਾਂ,
ਆਪਣਾ ਫਰਜ਼ ਆ ਉਹਨਾਂ ਨੂੰ ਸਮਝਾਉਣ ਦਾ ਵੀ ਅਸੀਂ ਉਹਨਾਂ ਨੂੰ ਇਸ ਚੀਜ਼ ਬਾਰੇ ਜਾਣੂ ਕਰਵਾਈਏ ਵੀ ਪੁੱਤ ਆਹ ਚੀਜ਼ ਸਾਡੇ ਲਈ ਇੱਦਾਂ ਵਾ, ਇਹਨਾਂ ਦਿਨਾਂ 'ਚ ਆਪਾਂ ਇੰਨੇ ਕੁ ਦਿਨ, ਇੰਨੇ ਕੁ ਦਿਨ ਉਹ ਜੀ ਕੀ ਉਹਨੂੰ ਕਹਿੰਦੇ ਆਪਣਾ ਦਸਵੀਂ ਪਾਤਸ਼ਾਹੀ, ਉਹ ਜਾਣੀ ਜਾਣ ਹੀ ਸਭ ਕੁਝ ਹੋ ਸਕਦਾ ਸੀ, ਸਭ ਕੁਝ ਕਰ ਸਕਦੇ, ਸਭ ਪਤਾ ਸੀ ਉਹਨਾਂ ਨੂੰ, ਪਰ ਫਿਰ ਇਤਿਹਾਸ ਨਹੀਂ ਬਣਦੇ ਜੀ।
ਪਰ ਦੱਸੋ ਬੱਚਿਆਂ ਨੂੰ। ਹਾਂ, ਉਹਨਾਂ ਨੂੰ ਸਭ ਪਤਾ ਸੀਗਾ।
ਕੌਮਾਂ ਦਾ, ਜਿਹੜੀ ਕੌਮ ਹੋਵੇ ਉਹਦਾ ਕੋਈ ਇਤਿਹਾਸ ਹੁੰਦਾ ਵਾ, ਤੇ ਇਹ ਸਾਡੀ ਕੌਮ ਦਾ ਇਤਿਹਾਸ ਆ ਤੇ ਸਾਨੂੰ ਮਾਣ ਆ ਅਸੀਂ ਇਸ ਕੌਮ ਦੇ ਵਿੱਚ ਪੈਦਾ ਹੋਏ ਆ। ਅਸੀਂ ਗੁਨੇਗਾਰ ਤਾਂ ਬਹੁਤ ਤਗੜੇ ਆ ਜੀ, ਪਾਪੀ ਬੜੇ ਤਗੜੇ ਆ।
ਪਾਪੀ ਬੜੇ ਤਕੜੇ ਆ,
ਉਹ ਜੋ ਸਾਡੀ ਬਾਣੀ ਨੇ ਸਾਨੂੰ ਸਿਖਾਇਆ, ਸਾਡੇ ਗੁਰੂਆਂ ਨੇ ਸਿਖਾਇਆ, ਉਸ ਰਸਤੇ ਦੇ ਉੱਪਰ ਪ੍ਰੋਪਰ ਸਾਡੇ ਵਰਗੇ ਨਹੀਂ ਤੁਰ ਸਕਦੇ। ਕੋਸ਼ਿਸ਼ ਹੁੰਦੀ ਆ ਤੁਰਨ ਦੀ, ਪਰ ਚਲੋ ਕਿਤੇ ਨਾ ਕਿਤੇ ਗਲਤੀਆਂ ਹੋ ਜਾਂਦੀਆਂ ਵਾ।
ਭੁੱਲਣਹਾਰ ਵਾ।
ਤੇ ਇਸ ਕਰਕੇ ਜੀ ਸਾਰੇ ਜਣੇ ਫਤਿਹਗੜ੍ਹ ਸਾਹਿਬ ਜ਼ਰੂਰ ਜਾਓ, ਚਮਕੌਰ ਸਾਹਿਬ ਜ਼ਰੂਰ ਜਾਓ ਤੇ ਦਰਸ਼ਨ ਮੇਲੇ ਕਰਕੇ ਆਓ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇੱਕ ਗੱਲ ਜੀ ਸੱਚ ਬੋਲਣੀ ਭੁੱਲ ਹੀ ਗਿਆ ਮੈਂ, ਸਾਰੇ ਜਣੇ ਕਹਿਣ ਡੇ ਠੰਡ ਨਹੀਂ ਆਉਂਦੀ, ਠੰਡ ਨਹੀਂ ਆਉਂਦੀ, ਹਨਾ ਜੀ।
ਠੰਡ ਆ ਗਈ।
ਤੇ ਜੀ ਮੈਂ ਉਦਣ ਹੀ ਇੱਕ ਚੀਜ਼ ਮਤਲਬ ਆਪਣੇ ਜਿੰਨੇ ਵੀ ਅਸੀਂ ਸਾਰਿਆਂ ਨੂੰ ਇਹੋ ਗੱਲ ਕਹਿੰਦੇ ਸੀ, ਠੰਡ ਭਾਵੇਂ ਨਹੀਂ ਨਾ ਆਉਂਦੀ, ਪਰ ਜਦੋਂ ਪੋਹ ਮਹੀਨਾ ਚਾਲੂ ਹੋਣਾ ਨਾ, ਸ਼ਹੀਦੀ ਦਿਹਾੜੇ ਚਾਲੂ ਹੋਣੇ, ਉਹਦੇ ਨਾਲ ਦੀ ਠੰਡ ਨਹੀਂ ਹੋਣੀ।
ਸ਼ਹੀਦੀ ਦਿਹਾੜੇ
ਤੇ ਇਹ ਗੱਲ ਬਿਲਕੁਲ ਸੱਚ ਆ।
ਆਪਾਂ ਅਹਿਸਾਸ ਕਰੀਏ ਇਸ ਗੱਲ ਦਾ ਕਿ ਮਤਲਬ ਕਿ ਇਹੋ ਜਿਹੀ ਠੰਡ, ਆਪਾਂ ਕਹਿੰਦੇ ਠੰਡ ਠੰਡ,
ਆਹ ਵੇਖੋ ਕਿੰਨੇ ਲੀੜੇ ਪਾਏ ਆ ਆਪਣੇ ਆਪ ਨੂੰ ਬੰਨ੍ਹ ਕੇ, ਬੰਨ੍ਹ ਕੇ ਬੈਠੇ ਆ।
ਵਿਛਾ ਕੇ ਹਨਾ। ਮੈਂ ਖੁਦ ਹੀ ਅੱਜ ਮਤਲਬ ਕਿ ਭਾਰੇ ਕਵਰ ਚੜਾ ਕੇ ਹਟੀ ਰਜਾਈਆਂ ਤੇ ਕਿ ਠੰਡ ਜ਼ਿਆਦਾ ਹੋ ਗਈ ਆ।
ਧੁੰਦ ਹੀ ਬਹੁਤ
ਪਰ ਆਪਾਂ ਜੇ ਇਸ ਗੱਲ ਨੂੰ ਮਤਲਬ ਕਿ ਸੋਚੀਏ ਵੀ ਧੰਨ ਉਹ ਮਾਂ ਗੁਜਰੀ ਹੈ, ਇਹੋ ਜਿਹੀ ਠੰਡ 'ਚ ਕਿੱਦਾਂ ਸਰਸਾ ਦੇ ਕਿਨਾਰੇ ਲੱਗੇ ਪਾਰ ਹੋਏ, ਕਿੱਦਾਂ ਉਹਨਾਂ ਨੇ ਹਨਾ ਠੰਡੇ ਬੁਰਜ 'ਚ ਰਾਤਾਂ ਕੱਟੀਆਂ, ਮਨ ਭਰ ਕੇ ਤਾਂ
ਤੇ ਸਾਨੂੰ ਆਪਣਾ ਇਤਿਹਾਸ ਕਦੀ ਵੀ ਭੁੱਲਣਾ ਚਾਹੀਦਾ, ਉਹਨੂੰ ਹਮੇਸ਼ਾ ਯਾਦ ਰੱਖ ਕੇ ਆਪਣੇ ਬੱਚਿਆਂ ਤੱਕ, ਆਪਣੇ ਪਰਿਵਾਰਾਂ ਤੱਕ ਇਹ ਪਹੁੰਚਾਉਣਾ ਚਾਹੀਦਾ ਵਾ।
ਦੀ ਕੁਰਬਾਨੀ
ਤੇ ਉਹੀ ਗੱਲ ਹੋਈ ਆ ਜੀ, 2 ਦਿਨ ਧੁੰਦ ਪਈ ਆ ਪਰ ਠੰਡ ਨਹੀਂ ਹੋਈ, ਤੇ ਅੱਜ 6 ਪੋਹ ਆ ਨਾ ਜੀ, ਤੇ ਅੱਜ ਠੰਡ ਇਹੋ ਜਿਹੀ ਆ ਜਲੂਸ ਕੱਢਦੀ ਪਈ ਆ। ਤੇ ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।